ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। AV18 ਦੀ ਹਮੇਸ਼ਾ ਇਹ ਕੋਸ਼ਿਸ਼ ਹੁੰਦੀ ਹੈ ਕਿ ਕੁਝ ਨਵੀਂ ਚੀਜ਼ ਤੁਹਾਡੇ ਤੱਕ ਪਹੁੰਚਾਈ ਜਾਵੇ, ਜਿਹਦੇ ਨਾਲ ਕਿ ਤੁਹਾਨੂੰ ਪੋਜ਼ਿਟਿਵ ਹੈ ਜਿਹੜਾ ਉਹਦਾ ਅਸਰ ਹੈ ਜਿਹੜਾ ਸਪਸ਼ਟ ਦਿਖਾਈ ਦੇਵੇ। ਆਪਾਂ ਸਾਰੇ ਜਾਣਦੇ ਹਾਂ ਕਿ ਅੱਜ ਦੇ ਟਾਈਮ 'ਚ ਕੀ ਸ਼ੁਰੂ ਤੋਂ ਹੀ ਸਟੱਡੀ ਦੀ ਬਹੁਤ ਜ਼ਿਆਦਾ ਵੈਲਿਊ ਹੈ। ਹਰ ਆਮ ਖਾਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਜਿਹੜੀ ਪੜ੍ਹਾਈ ਹੈ, ਉਹਦਾ ਇੱਕ ਅਲੱਗ ਹੀ ਮਿਆਰ ਹੁੰਦਾ ਵੈ, ਬਟ ਹਰੇਕ ਬੰਦੇ ਦਾ ਜਿਹੜਾ ਪੜ੍ਹਨ ਦਾ ਮਿਆਰ ਹੈ, ਉਹ ਅਲੱਗ-ਅਲੱਗ ਹੁੰਦਾ। ਕੋਈ ਕਿਸ ਆਧਾਰ ਦੇ ਨਾਲ ਸਟੱਡੀ ਕਰਦੇ ਨੇ, ਕੋਈ ਕਿਸ ਆਧਾਰ ਦੇ ਨਾਲ ਸਟੱਡੀ ਕਰਦੇ ਨੇ। ਆਪਾਂ ਦੇਖਦੇ ਹਾਂ ਕਿ ਸਟੱਡੀ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਦੇਖਿਆ ਜਾਵੇ ਤਾਂ ਸਟੱਡੀ ਦਾ ਜਿਹੜਾ ਸਟ੍ਰੈਸ ਹੈ, ਉਹ ਬਹੁਤ ਜ਼ਿਆਦਾ ਹੈ, ਬਟ ਸਟੱਡੀ ਦੇ ਜਿਹੜੇ ਪੋਜ਼ਿਟਿਵ ਰਿਜ਼ਲਟਸ ਨੇ, ਚਾਹੇ ਉਹਨਾਂ ਨੂੰ ਜੌਬਸ ਕਹਿ ਲਈਏ, ਜੌਬ ਪਲੇਸਮੈਂਟਸ ਕਹਿ ਲਈਏ, ਉਹ ਬੜੀਆਂ ਘੱਟ ਨੇ। ਕੀ ਕਿਤੇ ਨਾ ਕਿਤੇ ਜਿਹੜਾ ਆਪਣਾ ਸਿੱਖਿਆ ਸਿਸਟਮ ਹੈ, ਉਹ ਆਪਾਂ ਉਹਨੂੰ ਹੀ ਤਾਂ ਨਹੀਂ ਢੋਂਦੇ ਜਾ ਰਹੇ ਹੈਗੇ, ਜਿਹੜਾ ਕਿ ਆਜ਼ਾਦੀ ਤੋਂ ਬਾਅਦ ਦਾ ਚੱਲਿਆ ਆ ਰਿਹਾ? ਕਿ ਹੁਣ ਸਮਾਂ ਆ ਗਿਆ ਸਿੱਖਿਆ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ? ਸਿੱਖਿਆ ਕ੍ਰਾਂਤੀ ਇੱਦਾਂ ਨਹੀਂ ਜੀ ਕਿ ਇਕੱਲੇ ਆਪਾਂ ਏਸੀ ਲਾ ਲਏ, ਬਹੁਤ ਵਧੀਆ ਆਪਾਂ ਆਪਣਾ ਸਿਸਟਮ ਹੈ ਜਿਹੜਾ ਅਪ ਟੂ ਡੇਟ ਕਰ ਲਿਆ, ਆਪਣੇ ਟੇਬਲਾਂ ਦੇ ਉੱਤੇ ਲੈਪਟਾਪ ਰੱਖ ਲਏ ਜਾਂ ਬਹੁਤ ਆਧੁਨਿਕ ਜਿਹੜੇ ਕੰਪੋਨੈਂਟਸ ਨੇ ਉਹ ਰੱਖ ਲਏ, ਉਹ ਹੈ। ਜਾਂ ਸਿੱਖਿਆ ਦਾ ਅਸਲੀ ਮਤਲਬ ਇਹ ਹੈ ਕਿ ਆਪਾਂ ਲੋਕ ਆਪਣੇ ਫਿਊਚਰ ਦੇ ਲਈ ਉਸ ਲੈਵਲ ਤੇ ਪ੍ਰਪੇਅਰ ਹੋ ਜਾਈਏ ਕਿ ਆਪਾਂ ਜ਼ਿੰਦਗੀ ਦੀ ਕਿਸੇ ਵੀ ਚੁਣੌਤੀ ਦਾ ਸਾਹਮਣਾ ਕਰ ਸਕੀਏ। ਉਸੇ ਲੜੀ ਤਹਿਤ ਕਹਿੰਦੇ ਨੇ ਇਹ ਚੀਜ਼ ਦੇ ਬਾਰੇ ਦੱਸ ਆਪਾਂ ਨੂੰ ਕੌਣ ਸਕਦਾ ਹੈ? ਜਿਹੜੇ ਸਿੱਖਿਆ ਦੇ ਖੇਤਰ ਦੇ ਐਕਸਪਰਟ ਹੋਣਗੇ। ਅੱਜ AV18 ਦੀ ਟੀਮ ਨਰੋਤਮ ਵਿਦਿਆ ਮੰਦਰ, ਲਲਹੇੜੀ ਰੋਡ ਵਿਖੇ ਪਹੁੰਚੀ ਹੈ, ਜਿਨ੍ਹਾਂ ਦੇ ਕਿ ਪ੍ਰਿੰਸੀਪਲ ਆਦਰਸ਼ ਜੀ, ਜਿਹੜੇ ਕਿ ਇਸ ਐਜੂਕੇਸ਼ਨ ਇੰਸਟੀਚਿਊਟ ਨੂੰ ਰਨ ਕਰਦੇ ਨੇ, ਸਕੂਲ ਨੂੰ ਰਨ ਕਰਦੇ ਨੇ। ਮੇਨ ਗੱਲ ਹੈ ਬੱਚਿਆਂ ਦੀ, ਜਿੱਥੇ ਪੜ੍ਹਾਈ ਦੇ ਪ੍ਰਤੀ ਤਾਂ ਉਹ ਗੰਭੀਰ ਹੈ ਹੀ ਨੇ, ਉਹਨਾਂ ਨੂੰ ਇਹ ਵੀ ਹੁੰਦਾ ਵਾ ਕਿ ਪੜ੍ਹ ਕੇ ਸਿਰਫ ਬੱਚਾ ਪੜ੍ਹ ਕੇ ਨੌਕਰੀ ਜਾਂ ਜੋ ਵੀ ਉਹਦੇ ਸੁਪਨੇ ਨੇ ਉਹ ਪੂਰਾ ਕਰ ਸਕੇ। ਤੇ ਕੀ ਅੱਜ ਦਾ ਜਿਹੜਾ ਸਟੱਡੀ ਸਿਸਟਮ ਹੈ, ਉਹ ਬੱਚਿਆਂ ਨੂੰ ਉਸ ਚੁਣੌਤੀਆਂ ਨੂੰ ਹੈਂਡਲ ਕਰਨ ਦੇ ਲਈ ਤਿਆਰ ਕਰਦਾ? ਆਓ ਸਾਰੀ ਨੌਲੇਜ ਲੈਂਦੇ ਹਾਂ, ਜਾਂ ਅੱਜ ਤੋਂ ਬਾਅਦ ਕੀ ਹੋਪਸ ਨੇ ਜਾਂ ਕੀ ਇਹਦੇ ਵਿੱਚ ਰੈਵੋਲਿਊਸ਼ਨ ਲਿਆਉਣ ਦੇ ਸਕੋਪਸ ਨੇ, ਉਹ ਵੀ ਜਾਣਦੇ ਹਾਂ ਉਹਨਾਂ ਤੋਂ। ਗੱਲ ਕਰਦੇ ਹਾਂ ਆਦਰਸ਼ ਜੀ ਦੇ ਨਾਲ। ਪਹਿਲਾਂ ਤਾਂ ਸਰ, welcome ਸਾਡੇ ਚੈਨਲ ਤੇ।
ਸਾਡੇ ਬੜੇ ਹੀ ਰਿਸਪੈਕਟਡ ਜਰਨਲਿਸਟ ਵਿੱਕੀ ਵਡੇਰਾ ਜੀ ਅਤੇ ਹਰਪ੍ਰੀਤ ਆਹਲੂਵਾਲੀਆ ਜੀ, AV18 news channel ਤੋਂ ਮੈਂ ਤੁਹਾਡਾ ਇੱਥੇ ਪਹੁੰਚਣ 'ਤੇ ਬਹੁਤ welcome ਕਰਦਾ ਅਤੇ ਖਾਸ ਤੌਰ 'ਤੇ ਮੈਂ ਤੁਹਾਡੇ ਪੋਜ਼ੀਟਿਵ ਜਰਨਲਿਜ਼ਮ ਲਈ ਤੁਹਾਨੂੰ ਸੈਲਿਊਟ ਵੀ ਕਰਦਾ, ਤੁਹਾਨੂੰ ਕੰਗਰੈਚੂਲੇਟ ਵੀ ਕਰਦਾ, ਕਿਉਂਕਿ ਤੁਸੀਂ ਸਮਾਜ ਦੇ ਪ੍ਰਤੀ ਜਿਹੜੀ ਆਪਣੀ ਜ਼ਿੰਮੇਵਾਰੀ ਆ ਉਹਨੂੰ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਡਿਸਪੈਂਸ ਕਰ ਰਹੇ ਹੋ। ਸੋ ਜਿਹੜੀ ਕਿ ਆਲਮੋਸਟ ਇਸ ਫੀਲਡ ਦੀ ਡਿਊਟੀ ਬਣਦੀ ਆ, ਐਜ਼ ਅ ਟੀਚਰ ਸਾਡੀ ਵੀ ਡਿਊਟੀ ਬਣਦੀ ਹੈ, ਐਜ਼ ਅ ਜਰਨਲਿਸਟ ਤੁਹਾਡੀ ਵੀ ਡਿਊਟੀ ਬਣਦੀ ਆ, ਪਰ ਤੁਹਾਡੀ ਜਰਨਲਿਜ਼ਮ ਜਿਹੜਾ ਹੈਗਾ ਉਹ ਕਾਬਲੇ ਤਾਰੀਫ ਆ। ਤੁਸੀਂ ਸਮਾਜ ਦੇ ਨਾਲ ਜੁੜੇ ਹੋਏ ਮੁੱਦਿਆਂ ਦੇ ਉੱਪਰ ਹਮੇਸ਼ਾ ਗੱਲ ਕਰਦੇ ਰਹਿੰਦੇ ਹੋ। ਤੁਸੀਂ ਸਾਡੀ ਸਰਾਊਂਡਿੰਗਸ ਦੇ ਨਾਲ, ਸ਼ਹਿਰ ਦੇ ਨਾਲ ਜੁੜੇ ਹੋਏ ਮੁੱਦਿਆਂ ਦੇ ਉੱਪਰ ਪੋਜ਼ੀਟਿਵ ਜਰਨਲਿਜ਼ਮ ਕਰਦੇ ਰਹਿੰਦੇ ਹੋ, ਕੁਐਸਚਨ ਕਰਦੇ ਹੋ, ਜਿਹੜਾ ਕਿ ਬੜਾ ਜ਼ਰੂਰੀ ਆ, ਚਾਹੇ ਉਹ ਐਡਮਿਨਿਸਟ੍ਰੇਸ਼ਨ ਨੂੰ ਆ, ਚਾਹੇ ਉਹ ਕਿਸੇ ਵੀ ਰਿਸਪੋਂਸੀਬਲ ਚੇਅਰ ਨੂੰ ਆ।
ਸੋ ਮੈਂ ਇੱਥੇ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਜੀ।
Thank you very much, sir. Adarsh ji, ਬਹੁਤ ਜਿਹੜੇ ਤੁਸੀਂ ਕੰਪਲੀਮੈਂਟ ਦਿੱਤੇ, ਸਿਰ ਮੱਥੇ ਜੀ। ਆਦਰਸ਼ ਵੀਰ ਜੀ, ਆਪਾਂ ਦੇਖਿਆ ਵਾ ਕਿ ਅੱਜ ਦੇ ਟਾਈਮ ਦੇ ਵਿੱਚ ਸਟੱਡੀ, ਸਿੱਖਿਆ ਬਹੁਤ ਹੀ ਜ਼ਿਆਦਾ ਇੰਟੈਗਰਲ ਪਾਰਟ ਹੈ ਬੰਦੇ ਦੀ ਜ਼ਿੰਦਗੀ ਦਾ। ਹਰੇਕ ਬੱਚੇ ਨੇ ਨਰਸਰੀ ਤੋਂ ਸਟਾਰਟ ਹੋਣਾ ਵੈ, ਜਦੋਂ ਤੱਕ ਉਹ ਚੱਲਦਾ ਵੈ, ਚਲਾਉਣਾ ਵੈ। ਮੇਨ ਕੀ ਬੇਸਿਕਸ ਹੁੰਦੀਆਂ ਨੇ ਕਿ ਅਸੀਂ ਚੰਗੀ ਸਟੱਡੀ ਕਰਕੇ ਚੰਗੀ ਨੌਕਰੀ ਪਾ ਸਕੀਏ, ਚੰਗਾ ਕੈਰੀਅਰ ਸਿਲੈਕਟ ਕਰ ਸਕੀਏ, ਮੇਨ ਬੈਕ ਹੈ ਜੀ ਆਪਣੇ ਪੇ ਬੈਕ ਕਰ ਸਕੀਏ ਆਪਣੀ ਸੁਸਾਇਟੀ ਨੂੰ, ਆਪਣੇ ਸਿਟੀ ਨੂੰ, ਆਪਣੇ ਸਟੇਟ ਨੂੰ, ਆਪਣੇ ਕੰਟਰੀ ਨੂੰ। ਬਟ ਕਿਤੇ ਨਾ ਕਿਤੇ ਸਰ ਆਪਾਂ ਦੇਖਿਆ ਕਿ ਕੋਈ ਐਰਰ ਅਕਰ ਕਰ ਰਿਹਾ ਹੈ ਜਾਂ ਸਟੱਡੀ ਸਿਸਟਮ ਦੇ ਵਿੱਚ ਕੋਈ ਗਲਿਚ ਆ ਗਿਆ, ਜੇਕਰ ਅੱਜ ਦੀ ਆਧੁਨਿਕ ਲੈਂਗੁਏਜ ਦੇ ਵਿੱਚ ਕਹਿ ਲਈਏ ਵੀ ਕਦੋਂ ਤੋਂ ਆਪਾਂ ਇੱਕ ਹੀ ਸਿਨਾਰੀਓ ਨੂੰ ਕੰਟੀਨਿਊ ਕਰਦੇ ਜਾ ਰਹੇ ਹਾਂ, ਜਿਹਦਾ ਕਿ ਬੱਚੇ ਆਫਟਰ ਇੰਡੀਆ ਇੰਡੀਆ ਡਿਗਰੀਆਂ ਲੈ ਕੇ ਸਰ ਵਿਹਲੇ ਰਹਿੰਦੇ ਨੇ, ਆਫਟਰ ਡਿਪਰੈਸ਼ਨ 'ਚ ਚਲੇ ਜਾਂਦੇ ਨੇ, ਡਰੱਗ 'ਚ ਚਲੇ ਜਾਂਦੇ ਨੇ, ਜਾਂ ਜਿਨ੍ਹਾਂ ਦੇ ਪੇਰੈਂਟਸ ਅਫੋਰਡੇਬਲ ਪੋਜੀਸ਼ਨ 'ਚ ਹੁੰਦੇ ਨੇ, ਜਾਂ ਕਈ ਲੋਕ ਲੋਨ ਲੈ ਕੇ ਆਪਣਾ ਸਭ ਕੁਝ ਗਿਰਵੀ ਰੱਖ ਕੇ ਉਹਨਾਂ ਨੂੰ ਓਵਰਸੀਜ਼ ਭੇਜ ਦਿੰਦੇ ਨੇ। ਤਾਂ ਤੁਹਾਡੇ ਹਿਸਾਬ ਦੇ ਨਾਲ ਸਰ, ਸਟੱਡੀ ਹੈ ਜਿਹੜੀ, ਉਹਦੇ ਵਿੱਚ ਕੁਛ ਨਾ ਕੁਛ ਚੇਂਜਸ, ਕੋਈ ਨਾ ਕੋਈ ਰੈਵੋਲਿਊਸ਼ਨ ਦੀ ਜ਼ਰੂਰਤ ਹੈ, ਜਿਹਦੇ ਨਾਲ ਕਿ ਬੱਚਿਆਂ ਨੂੰ ਈਜ਼ੀ ਵੀ ਹੋ ਜਾਵੇ, ਐਕਸੈਸਿਬਲ ਵੀ ਹੋ ਜਾਵੇ ਤੇ ਉਹਨਾਂ ਦਾ ਜਿਹੜਾ ਫਿਊਚਰ ਹੈ ਉਹ ਬ੍ਰਾਈਟ ਵੀ ਹੋ ਜਾਵੇ?
ਇਹਦੇ 'ਚ ਵੱਡਾ ਕੁਐਸਚਨ ਹਰਪ੍ਰੀਤ ਜੀ ਇਹ ਆ ਕਿ ਅਸੀਂ ਐਜੂਕੇਸ਼ਨ ਜਾਂ ਫਾਰਮਲ ਐਜੂਕੇਸ਼ਨ ਲੈਂਦੇ ਕਿਉਂ ਆ? ਕੀ ਜ਼ਰੂਰਤ ਆ ਸਾਨੂੰ ਬੱਚੇ ਨੂੰ ਸਕੂਲ ਭੇਜਣ ਦੀ? ਕੀ ਜ਼ਰੂਰਤ ਆ ਸਾਨੂੰ ਡਿਗਰੀ ਲੈਣ ਦੀ? ਇਹਦਾ ਮੋਟਿਵ ਕੀ ਆ? ਕਿਹੜਾ ਪਰਪਸ ਇਹ ਸੋਲਵ ਕਰ ਰਹੀ ਹੈ ਐਜੂਕੇਸ਼ਨ? ਇਹਦਾ ਮੋਟਿਵ ਕੀ ਹੈ? ਇਹ ਸਮਝਣ ਦੀ ਲੋੜ ਆ। ਮੈਂ ਤੁਹਾਡੇ ਨਾਲ ਇੱਕ ਆਪਣਾ ਸ਼ੇਅਰ ਕਰਦਾ ਕਿ ਮੈਂ ਆਪਣੀ ਜ਼ਿੰਦਗੀ ਦੀ ਸਭ ਤੋਂ ਜਿਹੜੀ ਪਹਿਲੀ ਕਿਤਾਬ ਆ ਤੇ ਬੜੀ ਖੂਬਸੂਰਤ ਕਿਤਾਬ ਆ, ਉਹ ਪੜ੍ਹੀ ਸੀ ਸ਼ਿਵ ਖੇੜਾ ਦੀ you can win, ਜਿਹੜੀ ਕਿ ਮੈਂ ਸੁਜੈਸਟ ਕਰੂੰਗਾ ਕਿ ਹਰ ਇੱਕ ਇਨਸਾਨ ਨੂੰ। ਉਹ ਤਿੰਨੋਂ ਤਿੰਨੋਂ ਲੈਂਗੁਏਜਸ ਦੇ ਵਿੱਚ ਅਵੇਲੇਬਲ ਆ, ਇੰਗਲਿਸ਼, ਹਿੰਦੀ, ਪੰਜਾਬੀ। ਤੇ ਸ਼ਿਵ ਖੇੜਾ ਦੀ you can win ਆ। ਉਹਦੇ ਵਿੱਚ ਨਾ ਮੈਂ ਇੱਕ ਚੀਜ਼ ਪੜ੍ਹੀ ਸੀ ਜਿਹੜੀ ਜਦੋਂ ਤੁਸੀਂ ਮੇਰੇ ਨਾਲ ਗੱਲ ਕੀਤੀ ਆ ਨਾ, ਉਦੋਂ ਮੇਰੇ ਮਾਈਂਡ 'ਚ ਆਇਆ ਕਿ ਐਜੂਕੇਸ਼ਨ ਆ ਜਿਹੜੀ ਬੇਸਿਕਲੀ ਉਹ ਇੱਕ ਸਕਸੈਸਫੁਲ ਲਾਈਫ ਬਣਾਉਣ ਦਾ ਇੱਕ ਜ਼ਰੀਆ ਹੈ, ਇੱਕ ਸਕਸੈਸਫੁਲ ਸਰਾਊਂਡਿੰਗ ਬਣਾਉਣ ਦਾ ਜ਼ਰੀਆ, ਇੱਕ ਸਕਸੈਸਫੁਲ ਸੁਸਾਇਟੀ ਬਣਾਉਣ ਦਾ ਜ਼ਰੀਆ। ਹੁਣ ਸਕਸੈਸ ਹੈ ਕੀ ਹੈ? ਤਾਂ ਉਹਦੇ ਵਿੱਚ ਇੱਕ ਜਗ੍ਹਾ ਤੇ ਮੈਂ ਇਹ ਚੀਜ਼ ਪੜ੍ਹੀ ਕਿ ਜੇਕਰ ਕਿਸੇ ਵਿਅਕਤੀ ਦੀ ਲਾਈਫ ਦੇ ਵਿੱਚ, ਕਿਸੇ ਦੀ ਲਾਈਫ ਦੇ ਵਿੱਚ ਤਿੰਨ ਚੀਜ਼ਾਂ ਦਾ ਬੈਲੈਂਸ ਹੋਵੇ ਤਾਂ ਉਸ ਦੀ ਲਾਈਫ ਨੂੰ ਸਕਸੈਸਫੁਲ ਮੰਨਿਆ ਜਾਣਾ ਚਾਹੀਦਾ ਹੈ ਜਾਂ ਉਹ ਸਕਸੈਸਫੁਲ ਹੋਵੇਗਾ। ਉਹ ਹੈ health, wealth and peace of mind. ਇਹ ਤਿੰਨ ਚੀਜ਼ਾਂ ਦਾ ਬੈਲੈਂਸ ਹੈ ਜਿਹੜਾ ਲਾਈਫ ਦੇ ਵਿੱਚ ਨਾ, ਇਹ ਬਹੁਤ ਜ਼ਰੂਰੀ ਆ। ਤੁਸੀਂ ਸੈਲਫ ਐਨਾਲਾਈਜ਼ ਕਰੋ ਹਰਪ੍ਰੀਤ ਜੀ, ਇਹਨਾਂ ਤਿੰਨਾਂ ਦੇ ਵਿੱਚੋਂ ਜੇਕਰ ਸਾਡੀ ਲਾਈਫ ਦੇ ਵਿੱਚ ਇੱਕ ਚੀਜ਼ ਵੀ ਮਿਸਿੰਗ ਆ ਤਾਂ ਸਾਨੂੰ ਲੱਗੂਗਾ ਕਿ ਅਸੀਂ ਇੱਕ ਗਲਤ ਟਰੈਕ ਤੇ ਆ। ਹੁਣ ਐਜ਼ ਅ ਟੀਚਰ ਜਿਵੇਂ ਮੈਂ ਤੁਹਾਨੂੰ ਕਿਹਾ ਕਿ health, wealth and peace of mind, ਕੀ ਅਸੀਂ ਸਭ ਤੋਂ ਪਹਿਲਾ ਸੈਗਮੈਂਟ ਆ ਜਿਹੜਾ, ਜਿਹਦੀ ਮੈਂ ਗੱਲ ਕਰ ਰਿਹਾ, ਹੈਲਥ, ਕੀ ਅਸੀਂ ਆਪਣੇ ਕਰਿਕੂਲਮ ਦੇ ਵਿੱਚ ਬੱਚੇ ਨੂੰ ਉਹਦੀ ਹੈਲਥ ਬਾਰੇ ਅਵੇਅਰ ਕਰ ਰਹੇ ਹਾਂ? ਕੀ ਅਸੀਂ ਆਪਣੇ ਕਰਿਕੂਲਮ ਦੇ ਵਿੱਚ ਇਹ ਦੱਸ ਰਹੇ ਹਾਂ ਉਹਨੂੰ ਕਿ ਤੈਨੂੰ ਆਪਣੀ ਡੇਲੀ ਡਾਈਟ ਦੇ ਵਿੱਚ ਤੇਰੀ ਰਿਕੁਆਇਰਮੈਂਟ ਕੀ ਆ, ਤੈਨੂੰ ਐਕਸਰਸਾਈਜ਼ ਤੇਰਾ ਇੰਟੈਗਰਲ ਪਾਰਟ ਆ, ਸਾਰਾ ਕੁਝ ਬੁਕਿਸ਼ ਹੈ? ਕੀ ਅਸੀਂ ਉਸ ਨੂੰ ਥੋਰੋਲੀ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ? ਕੀ ਅਸੀਂ ਉਸ ਨੂੰ ਹਿਊਮਨ ਬਾਡੀ ਦੇ ਬਾਰੇ ਐਗਜ਼ੈਕਟ ਨੌਲੇਜ ਦੇ ਰਹੇ ਹਾਂ ਸਕੂਲ ਲੈਵਲ ਦੇ ਉੱਪਰ? ਤੁਸੀਂ, ਮੈਂ ਜਾਂ ਅਸੀਂ ਆਲੇ ਦੁਆਲੇ ਬੜਾ ਅਸੀਂ ਕਰ ਰਹੇ ਹਾਂ। ਮੈਂ ਇੱਕ ਸਾਡੀ ਗਵਰਨਮੈਂਟ ਨੂੰ ਇਹ ਸੁਜੈਸ਼ਨ ਵੀ ਦੇਣਾ ਚਾਹੂੰਗਾ ਕਿ ਅਸੀਂ ਕਹਿ ਰਹੇ ਹਾਂ ਕਿ ਯੁੱਧ ਨਸ਼ੇ ਦੇ ਵਿਰੁੱਧ ਅਸੀਂ ਕੁਝ ਲੋਕਾਂ ਨੂੰ, ਬਹੁਤ ਅੱਛਾ ਕਦਮ ਆ, ਹੋਣਾ ਵੀ ਚਾਹੀਦਾ, ਲੇਕਿਨ ਇਹ ਜਿਹੜਾ ਇਹਦਾ ਬੇਸਿਕ ਜਿਹੜੀ ਰੂਟ ਆ, ਉਹ ਆਪਾਂ ਕਿੱਥੋਂ ਸ਼ੁਰੂ ਕਰਨੀ ਆ? ਕੀ ਕਿਸੇ ਬੱਚੇ ਨੂੰ ਇਹ ਪਤਾ ਕਿ ਜਦੋਂ ਉਹ ਕੋਈ ਕਿਸੇ ਵੀ ਤਰ੍ਹਾਂ ਦਾ ਡਰੱਗ ਆ ਜਿਹੜਾ ਉਹ ਕੰਜ਼ਿਊਮ ਕਰਦਾ, ਤਾਂ ਉਹਦੀ ਬਾਡੀ ਦੇ ਉੱਪਰ ਇਸ ਦਾ ਕੀ ਇਫੈਕਟ ਪੈਂਦਾ ਹੈ, ਉਹਦੇ ਬ੍ਰੇਨ ਦੇ ਉੱਪਰ ਕੀ ਇਫੈਕਟ ਪੈਂਦਾ ਹੈ? ਮੇਰੇ ਖਿਆਲ ਨਾਲ ਜੇ ਤੁਸੀਂ ਬੱਚੇ ਨੂੰ ਇਸ ਨੂੰ ਸਾਇੰਟੀਫਿਕਲੀ ਸਕੂਲ ਲੈਵਲ 'ਤੇ ਸਮਝਾ ਦੋਗੇ ਕਿ ਬੇਟਾ, ਜੇ ਤੂੰ ਇਹ ਕੰਜ਼ਿਊਮ ਕਰਦਾ, ਇਹ ਡਰੱਗ ਕੰਜ਼ਿਊਮ ਕਰਦਾ, ਇਹ ਇਸ ਤਰ੍ਹਾਂ ਦਾ ਕੋਈ ਵੀ ਇੰਟੌਕਸੀਕੈਂਟ ਤੂੰ ਕੰਜ਼ਿਊਮ ਕਰਦਾ, ਤਾਂ ਤੇਰੇ ਸਰੀਰ ਦੇ ਉੱਪਰ ਆਹ ਅਸਰ ਹੋਊ, ਮੈਨੂੰ ਲੱਗਦਾ ਕਿ 90% ਬੱਚੇ ਜਾਂ 100% ਬੱਚੇ ਡਰ ਜਾਣਗੇ ਜੇਕਰ ਉਹਨਾਂ ਨੂੰ ਉਹਦੇ ਇਲ ਇਫੈਕਟਸ ਜਾਂ ਉਹਦੇ ਕੌਨਸੀਕੁਐਂਸਿਸ ਦਾ ਸਾਇੰਟੀਫਿਕਲੀ ਪਤਾ ਲੱਗ ਜਾਏਗਾ। ਕੌਣ ਦੱਸੂਗਾ ਜੀ? ਉਹ ਸਕੂਲ ਦੱਸੂਗਾ। ਪਰ ਸਕੂਲ ਕਦੋਂ ਦੱਸੂਗਾ? ਕਿ ਜਦੋਂ ਅਸੀਂ ਉਸ ਨੂੰ ਕਰਿਕੂਲਮ ਦੇ ਵਿੱਚ ਕੰਪਲਸਰੀ ਕਰ ਦਾਂਗੇ, ਪੈਰਲਲ ਅਸੀਂ ਇੱਕ ਸੈਪਰੇਟ ਸਟੱਡੀ ਚਲਾਵਾਂਗੇ।
ਬਹੁਤ ਵਧੀਆ ਸਰ ਨੇ ਗੱਲ ਦੱਸੀ ਹੈ ਕਿ ਹੈਲਥ ਆਪਣੀ ਬੇਸਿਕ ਹੈ, ਕਿਤੋਂ ਆਪਾਂ ਚੱਲਦੇ ਹਾਂ, ਬੱਚੇ ਤੋਂ ਲੈ ਕੇ ਬੁਢਾਪੇ ਤੱਕ ਹੈਲਥ ਆਪਣੇ ਨਾਲ ਪੈਰਲਲ ਰਨ ਕਰਦੀ ਹੈ। ਬਟ ਉਹ ਹੈਲਥ ਹੈ ਕੀ ਹੈ, ਇਹ ਆਪਾਂ ਨੂੰ ਨਹੀਂ ਪਤਾ ਹੈਗਾ। ਜਿਵੇਂ ਸਰ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਪੋਸਟਰਾਂ 'ਤੇ ਲੱਗਿਆ ਬੜਾ ਸੋਹਣਾ ਲੱਗਦਾ ਵਾ, ਉਹਦੇ 'ਤੇ ਤਾੜੀਆਂ ਵੱਜਦੀਆਂ ਬੜੀਆਂ ਸੋਹਣੀਆਂ ਲੱਗਦੀਆਂ ਨੇ, ਬਟ ਕਿਉਂ ਬੰਦਾ ਡਰੱਗ ਕਿਉਂ ਲੈਣ ਲੱਗਦਾ ਵਾ, ਜਾਂ ਉਹ ਡਰੱਗ ਲੈਂਦਾ ਵਾ ਤਾਂ ਉਹਦਾ ਇੱਕ ਡਾਰਕ ਜ਼ੋਨ ਕੀ ਹੈ, ਉਹਦੇ ਜਿਹੜੇ ਕੀ ਕਹਿੰਦੇ ਨੇ ਕਿ ਡਿਸਐਡਵਾਂਟੇਜਿਸ ਕੀ ਨੇ, ਬੱਚੇ ਨੂੰ ਉਹਦੇ ਨਾਲ ਕੀ ਅਸਰ ਹੁੰਦਾ, ਉਹ ਤਾਂ ਉਹਨੂੰ ਸਕੂਲਾਂ 'ਚ ਪਤਾ ਲੱਗਣਾ ਚਾਹੀਦਾ, ਉਹਦੀ ਬੇਸਿਕ ਫਾਊਂਡੇਸ਼ਨ 'ਚ ਪਤਾ ਲੱਗਣਾ ਚਾਹੀਦਾ, ਉਹਦੀ ਰੋਜ਼ ਦੀ ਜਿਹੜੀ ਲਾਈਫ ਸਟਾਈਲ ਹੈ ਜਾਂ ਜੋ ਸਟੱਡੀ ਦਾ ਸਿਸਟਮ ਹੈ, ਉਹਦੇ 'ਚ ਐਡ ਹੋਣਾ ਚਾਹੀਦਾ ਵਾ। ਬਹੁਤ ਵਧੀਆ ਸਾਰੇ ਤੁਸੀਂ ਪੁਆਇੰਟ ਦੱਸਿਆ। ਹੁਣ ਆਪਾਂ ਦੇਖਿਆ ਵਾ ਕਿਉਂਕਿ ਜਦ ਬੱਚੇ ਸਰ ਬਹੁਤ ਜ਼ਿਆਦਾ ਪੜ੍ਹ ਲੈਂਦੇ ਨੇ, ਤਾਂ ਵੀ ਜਦੋਂ ਚਾਹੇ ਬੇਰੁਜ਼ਗਾਰੀ ਕਹਿ ਲਈਏ, ਕੁਛ ਲੈ ਲਈਏ, ਉਹਨਾਂ ਕੋਲ ਇੱਕ ਐਕਸਕਿਊਜ਼ ਹੁੰਦਾ ਕਿ ਸਾਨੂੰ ਕਿਹੜਾ ਨੌਕਰੀ ਮਿਲੀ ਆ, ਅਸੀਂ ਤਾਂ ਇਹ ਰਾਹ ਅਖਤਿਆਰ ਕਰ ਲਿਆ। ਬਟ ਉਹੀ ਗੱਲ ਤੁਹਾਡੇ ਵਾਲੀ ਕਿ ਜੇਕਰ ਉਹਨਾਂ ਨੂੰ ਬੇਸਿਕ ਤੋਂ ਹੀ ਇਸ ਚੀਜ਼ ਬਾਰੇ ਪਲੱਸ ਮਾਈਨਸ ਪਤਾ ਹੋਵੇ ਤਾਂ ਆਪਾਂ ਉਹਨਾਂ ਨੂੰ ਰੋਕਿਆ ਜਾ ਸਕਦਾ। ਤੇ ਸਰ, ਹੋਰ ਤੁਹਾਡੇ ਹਿਸਾਬ ਨਾਲ ਕੀ ਐਡ ਔਨ ਕਰਨਾ ਚਾਹੀਦਾ?
ਮੈਂ ਤੁਹਾਨੂੰ ਤਿੰਨ ਚੀਜ਼ਾਂ ਕਹੀਆਂ ਨੇ ਸਰ। ਮੈਂ ਪਹਿਲੀ ਗੱਲ ਨੂੰ ਪਹਿਲਾਂ ਕਵਰ ਅਪ ਕੀਤਾ ਕਿ ਹੈਲਥ ਆ ਜਿਹੜੀ, ਹੈ ਨਾ, ਹੈਲਥ ਦੇ ਵਿੱਚ ਚਲੋ ਮੈਂ ਇੱਕ ਇਹ ਫੋਰ ਐਗਜ਼ਾਮਪਲ ਤੁਹਾਨੂੰ ਦੱਸਦਾ ਕਿ ਡਰੱਗਸ ਦੇ ਬਾਰੇ, ਹੈ ਨਾ, ਬੱਚੇ ਨੂੰ ਜੇ ਪਤਾ ਹੈ, ਹੋਰ ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ, ਬਹੁਤ ਸਾਰੇ ਇਹ ਲਾ ਲਓ ਕਿ ਤੁਸੀਂ ਸਾਡੇ ਸਮਾਜ ਦੇ ਵਿੱਚ ਜਿੰਨੇ ਵੀ ਈਵਲਸ ਨੇ, ਉਹ ਕਵਰ ਅਪ ਹੋ ਜਾਣਗੇ। ਜਿਵੇਂ ਫੀਮੇਲ ਫੀਟੀਸਾਈਡ ਆ, ਅਸੀਂ ਰਿਸਪੋਂਸੀਬਲ ਕਿਹਨੂੰ ਸਮਝਦੇ ਹਾਂ ਬੇਟਾ ਬੇਟੀ ਹੋਣ ਦੇ ਵਿੱਚ, ਹੈ ਨਾ? ਇਹ ਸਾਡੀ ਸਾਇੰਸ ਦਾ ਪਾਰਟ ਆ, ਜੈਨੇਟਿਕਸ ਦਾ ਪਾਰਟ ਆ। ਇਹ ਜੇ ਬੱਚੇ ਨੂੰ ਐਜੂਕੇਟ ਹੋ ਜਾਊਗਾ ਤਾਂ ਮੇਰੇ ਖਿਆਲ ਨਾਲ ਸਾਡੇ ਬੱਚੇ ਘਰ ਜਾ ਕੇ ਸਮਝਾਇਆ ਕਰਨਗੇ ਆਪਣੇ ਪੇਰੈਂਟਸ ਨੂੰ, ਆਪਣੇ ਗ੍ਰੈਂਡ ਪੇਰੈਂਟਸ ਨੂੰ ਕਿ ਇਹਦੇ ਲਈ ਰਿਸਪੋਂਸੀਬਲ ਕੌਣ ਆ। ਘਰ ਦੇ ਵਿੱਚ ਕੋਈ ਬੱਚਾ ਡਰੱਗ ਕੋਈ ਤੁਹਾਡਾ ਸਾਡਾ ਫੈਮਿਲੀ ਮੈਂਬਰ ਕੰਜ਼ਿਊਮ ਕਰ ਰਿਹਾ, ਬੱਚਾ ਬਿਠਾ ਕੇ ਸਮਝਾਊਗਾ ਕਿ ਤੁਹਾਡੀ ਬਾਡੀ ਦੇ ਉੱਪਰ ਇਸ ਚੀਜ਼ ਦਾ ਇਫੈਕਟ ਇਹ ਪੈ ਰਿਹਾ ਅਤੇ ਇਹਦਾ ਫਿਊਚਰ ਇਹ ਆ। ਸਰ, ਦੂਸਰਾ ਪਾਰਟ ਜਿਹੜਾ ਸੀਗਾ, ਪਹਿਲਾ ਹੈਲਥ ਸੀ, ਦੂਸਰਾ ਵੈਲਥ ਆ। ਕੀ ਅਸੀਂ ਆਪਣੇ ਬੱਚਿਆਂ ਨੂੰ ਇਹ ਸਿਖਾ ਰਹੇ ਹਾਂ ਕਿ ਪੈਸਾ ਕਮਾਉਣਾ ਕਿਵੇਂ ਆ ਅਤੇ ਪੈਸਾ ਸਾਂਭਣਾ ਕਿਵੇਂ ਆ?
ਬਿਲਕੁਲ।
ਕੀ ਸਾਡੇ ਕਰਿਕੂਲਮ ਦਾ ਪਾਰਟ ਹੈ? ਅਸੀਂ ਕਦੇ ਨਹੀਂ ਸਿਖਾਉਂਦੇ ਹੈਗੇ। ਅਸੀਂ ਸਿਰਫ ਬੁਕਿਸ਼ ਨੌਲੇਜ ਦੇ ਕੇ ਅਸੀਂ ਉਹਨਾਂ ਦੇ ਐਗਜ਼ਾਮ ਲੈ ਲਏ। Exam, sorry to say, exam ਕੀ ਆ ਕਿ ਤੁਸੀਂ ਇੱਕ ਚੀਜ਼ ਨੂੰ ਮਤਲਬ ਲਿਆ, ਰੱਟਾ ਲਾਇਆ ਅਤੇ 3 ਘੰਟਿਆਂ ਜਾ ਕੇ ਉਹਨੂੰ ਵੋਮਿਟ ਕਰਤਾ ਪੇਪਰ ਦੇ ਉੱਪਰ, that is your examination, ਠੀਕ ਹੈ?
ਬਿਲਕੁਲ ਸਰ।
ਅਤੇ ਕੀ ਅਸੀਂ ਐਡਰੈਸ ਕਰ ਪਾ ਰਹੇ ਹਾਂ ਵੈਲਥ ਵਾਲੇ ਪਾਰਟ ਨੂੰ? ਤੁਸੀਂ ਕਹਿ ਰਹੇ ਹੋ ਕਿ ਲੋਕ ਸਟ੍ਰੈਸ 'ਚ ਆਉਂਦੇ ਆ ਪੜ੍ਹ ਲਿਖ ਕੇ, ਫਿਰ ਲੋਕ ਜਿਹੜੇ ਹੈਗੇ ਆ ਉਹ ਸਟ੍ਰੈਸ 'ਚ ਆਉਂਦੇ ਆ। ਉਹਦਾ ਵੱਡਾ ਕਾਰਨ ਫਾਈਨੈਂਸ਼ੀਅਲ ਕਾਰਨ ਵੀ ਆ। ਕੀ ਅਸੀਂ ਬੱਚੇ ਨੂੰ ਪੈਸਾ ਕਮਾਉਣਾ ਸਿਖਾਉਂਦੇ ਹਾਂ? ਕੀ ਅਸੀਂ ਉਹਨੂੰ ਅਲੱਗ-ਅਲੱਗ ਡੋਮੇਨਸ ਸਿਖਾਉਂਦੇ ਹਾਂ? ਹਰਪ੍ਰੀਤ ਜੀ, ਵਿੱਕੀ ਜੀ, ਸਾਨੂੰ ਇਹ ਸਮਝਣ ਨੂੰ ਅੱਧੀ ਉਮਰ ਲੱਗ ਜਾਂਦੀ ਆ ਕਿ ਪੈਸਾ ਕਮਾਉਣਾ ਕਿਵੇਂ ਆ, ਸਾਂਭਣਾ ਕਿਵੇਂ ਆ ਅਤੇ ਇਸ ਨੂੰ ਅਸੀਂ ਰੀਗਰੋ ਕਿਵੇਂ ਕਰਾਉਣਾ ਹੈ, ਠੀਕ ਆ? ਅੱਧੀ ਉਮਰ ਤੋਂ ਬਾਅਦ ਜਾ ਕੇ ਜਦੋਂ ਅਸੀਂ ਸ਼ਾਇਦ ਆਪਣਾ ਪ੍ਰਾਈਮ ਟਾਈਮ ਆਪਣੀ ਲਾਈਫ ਦਾ ਸਪੈਂਡ ਕਰ ਜਾਂਦੇ ਹਾਂ, ਉਦੋਂ ਜਾ ਕੇ ਸਾਨੂੰ ਥੋੜ੍ਹੀ ਜਿਹੀ ਇਸ ਚੀਜ਼ ਦੀ ਸੈਂਸ ਆਉਂਦੀ ਹੈ। ਤੁਸੀਂ ਇਮੈਜਿਨ ਕਰੋ ਕਿ ਇੱਕ ਬੱਚਾ ਹੈ ਜਿਹੜਾ ਸਕੂਲ ਦੇ ਵਿੱਚ ਆ, ਉਹਨੂੰ ਸਕੂਲ ਟਾਈਮ ਤੋਂ ਹੀ ਸਟੋਕ ਮਾਰਕੀਟ ਦੀ, ਜਿਵੇਂ ਆਪਾਂ ਪਹਿਲਾਂ ਆਫ the camera ਆਪਾਂ ਗੱਲ ਕਰ ਰਹੇ ਸੀ ਸਟੋਕ ਮਾਰਕੀਟ ਦੀ, ਤੁਸੀਂ ਮੈਨੂੰ ਨਵੇਂ ਆਈਡੀਆਜ਼ ਦੱਸ ਰਹੇ ਸੀ, ਜੇ ਇਹੀ ਨੌਲੇਜ ਉਸ ਨੂੰ ਸਕੂਲ ਟਾਈਮ ਤੋਂ ਆਪਣੇ ਅਕੈਡਮਿਕਸ ਦੇ ਵਿੱਚ ਪਤਾ ਲੱਗ ਜਾਵੇ ਤਾਂ ਮੇਰੇ ਖਿਆਲ ਨਾਲ ਉਹਦਾ ਲਾਈਫ ਦਾ ਬੜਾ ਸੋਹਣਾ ਟਾਈਮ ਆ ਜਿਹੜਾ ਹੈਗਾ ਉਹ ਬਚ ਸਕਦਾ। ਉਹ ਖੁਦ ਵੀ ਪ੍ਰੋਸਪਰ ਹੋਊਗਾ, ਆਪਣੀ ਫੈਮਿਲੀ ਨੂੰ ਵੀ ਪ੍ਰੋਸਪਰ ਕਰੂਗਾ, ਆਪਣੇ ਆਲੇ ਦੁਆਲੇ ਨੂੰ ਵੀ ਪ੍ਰੋਸਪਰ ਕਰੂਗਾ। ਤੀਸਰੀ ਗੱਲ ਹੈਗੀ ਆ ਜਿਹੜੀ ਹੈਗੀ ਆ, ਤੀਸਰਾ ਸੈਗਮੈਂਟ ਸੀ ਇਹਦੇ ਵਿੱਚ ਪੀਸ ਆਫ ਮਾਈਂਡ। ਇਹ ਵੀ ਇੱਕ ਬਾਇਓਲੋਜੀਕਲ ਇਸ਼ੂ ਆ। ਤੁਹਾਡਾ ਮਾਈਂਡ ਉਦੋਂ ਪੀਸ 'ਤੇ ਹੋਊਗਾ ਜਦੋਂ ਤੁਹਾਡਾ ਬਾਡੀ ਦਾ ਇੰਟਰਨਲ ਸਿਸਟਮ ਸਾਰਾ ਠੀਕ ਚੱਲ ਰਿਹਾ।
ਬਿਲਕੁਲ।
ਜਦੋਂ ਤੁਹਾਡਾ ਪੀਸ ਆਫ ਮਾਈਂਡ ਉਦੋਂ ਹੋਊਗਾ ਕਿ ਜਦੋਂ ਤੁਹਾਨੂੰ ਐਜੂਕੇਸ਼ਨ ਇਹ ਸਿਖਾਊਗੀ ਕਿ ਤੁਸੀਂ ਸੁਸਾਇਟੀ ਦੇ ਵਿੱਚ ਕਿਸ ਤਰ੍ਹਾਂ ਆਪਣੇ ਆਲੇ ਦੁਆਲੇ ਦੇ ਵਿੱਚ ਵਿਚਰਨਾ ਹੈ, ਬਿਹੇਵ ਕਰਨਾ ਹੈ, ਤੁਸੀਂ ਛੋਟਿਆਂ ਨਾਲ ਕਿੱਦਾਂ ਬਿਹੇਵ ਕਰਨਾ, ਆਪ ਤੋਂ ਵੱਡਿਆਂ ਨਾਲ ਕਿੱਦਾਂ ਬਿਹੇਵ ਕਰਨਾ। ਅਸੀਂ ਆਮ ਤੌਰ 'ਤੇ ਆਪਣੇ ਸਰਾਊਂਡਿੰਗਸ ਦੇ ਵਿੱਚ ਦੇਖਦੇ ਹਾਂ, ਤੁਸੀਂ ਕਹਿ ਦਿੰਦੇ ਯਾਰ ਇਹ ਤਾਂ ਪੜ੍ਹਿਆ ਲਿਖਿਆ ਅਨਪੜ੍ਹ ਆ, ਹੈ ਨਾ?
ਹਾਂ, ਅਕਸਰ ਆਪਾਂ ਯੂਜ਼ ਕਰਦੇ ਹਾਂ।
ਹੈ ਨਾ?
ਬਿਲਕੁਲ ਸਰ।
ਹਾਂ, PhD ਲੋਕ ਨੇ ਜਿਹੜੇ ਉਹ ਸੁਸਾਈਡਸ ਕਰ ਰਹੇ ਨੇ। ਆ ਪਿੱਛੇ ਇੱਕ ਆਇਆ ਕਿ ਇੱਕ IAS level ਦਾ ਹਰਿਆਣੇ ਦਾ ਕੋਈ ਆਫਿਸਰ ਆ, ਉਹਨੇ ਸੁਸਾਈਡ ਕਰ ਲਿਆ। ਕਿੱਥੇ ਮਤਲਬ ਗੈਪ ਕਿੱਥੇ ਰਹਿ ਗਿਆ? ਠੀਕ ਹੈ, ਸਾਡਾ ਗੈਪ ਇੱਥੇ ਰਹਿ ਗਿਆ ਕਿ ਅਸੀਂ ਉਹਨਾਂ ਨੂੰ, ਸਾਡੀ ਇੰਨੀ ਅੱਛੀ ਹੈਰੀਟੇਜ ਆ ਜਿਹੜੀ ਸਾਡੀ ਇੰਨੀ ਅੱਛੀ ਜਿਹੜੀਆਂ ਸਾਡੀ ਸਪਿਰਚੁਅਲ ਸਾਡੀ ਇਨਹੈਰੀਟੈਂਸ ਇੰਨੀ ਅੱਛੀ ਆ। ਸਾਡੇ ਕੋਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਆ, ਸਾਡੇ ਕੋਲ ਭਗਵਦ ਗੀਤਾ ਹੈ, ਠੀਕ ਹੈ ਜੀ, ਸਾਡੇ ਕੋਲੇ ਕੁਰਾਨ ਸ਼ਰੀਫ ਆ, ਸਾਡੇ ਕੋਲੇ ਬਾਈਬਲ ਆ। ਕੀ ਅਸੀਂ ਉਸ ਚੀਜ਼ ਨੂੰ ਅੱਗੇ ਟਰਾਂਸਫਰ ਕਰ ਪਾਏ ਆ? ਠੀਕ ਹੈ, ਕੀ ਅਸੀਂ ਸ਼ੁਕਰਾਨੇ ਦੇ ਵਿੱਚ ਬੱਚੇ ਨੂੰ ਰਹਿਣਾ ਸਿਖਾਇਆ ਹੈ? ਮੈਂ ਮੋਸਟ ਆਫ the Times ਦੇਖਦਾ, ਸੌਰੀ ਟੂ ਸੇ, ਜਿਸ ਦਿਨ ਅਸੀਂ ਰਿਜ਼ਲਟ ਡਿਕਲੇਅਰ ਕਰਦੇ ਹਾਂ ਤਾਂ ਬੱਚਿਆਂ ਨੂੰ ਮਾਂ-ਬਾਪ ਰਵਾ ਦਿੰਦੇ ਨੇ ਵੀ ਤੇਰੇ ਉਹ ਬੱਚੇ ਨਾਲੋਂ ਘੱਟ ਨੰਬਰ ਕਿਉਂ ਆਏ ਨੇ। ਮੈਂ ਤਾਂ ਇਹ ਵੀ ਕਈ ਵਾਰ ਦੇਖਿਆ ਕਿ ਜਿਹਦੇ 98% ਆਇਆ ਤਾਂ ਉਹਦਾ ਮਾਂ-ਬਾਪ ਇਹ ਕਹਿੰਦਾ ਤੇਰੇ 2% ਕੱਟੇ ਕਿਉਂ ਗਏ ਆ। ਉਹ 98% ਲਈ ਥੈਂਕਫੁਲ ਹੋਣਾ ਨਹੀਂ ਸਿਖਾਉਂਦਾ ਹੈਗਾ। ਅਸੀਂ ਆਪਣੀਆਂ ਫਰਸਟ੍ਰੇਸ਼ਨਸ ਆਪਣੇ ਬੱਚਿਆਂ ਦੇ ਵਿੱਚ ਕੱਢਦੇ ਹਾਂ, ਪਰ ਉੱਥੇ ਵੀ ਇਹੀ ਆ ਜਾਂਦਾ ਕਿ ਸਾਡੀ ਐਜੂਕੇਸ਼ਨ ਦਾ ਇਹ ਪਾਰਟ ਹੋਣਾ ਚਾਹੀਦਾ ਕਿ whatever we have, we should be thankful for that. ਜੋ ਸਾਡੇ ਕੋਲ ਹੈ, ਅਸੀਂ ਉਹਦੇ ਵਿੱਚ ਕਿਵੇਂ ਖੁਸ਼ ਰਹਿਣਾ, ਆਪਣੇ ਮੀਨਸ ਦੇ ਵਿੱਚ ਆਪਣੇ ਆਪ ਨੂੰ ਕਿਵੇਂ ਖੁਸ਼ ਰੱਖਣਾ, ਆਪਣੇ ਆਲੇ ਦੁਆਲੇ ਨੂੰ ਕਿਵੇਂ ਖੁਸ਼ ਰੱਖਣਾ ਹੈ। ਸੋ ਜੇਕਰ ਸਾਡੀ ਐਜੂਕੇਸ਼ਨ ਦਾ ਇਹ ਪਾਰਟ ਹੋਵੇ, ਇਹ ਵੀ ਸਰ ਅੱਧੀ ਉਮਰ ਲੰਘ ਜਾਂਦੀ ਹੈ ਆਪਾਂ ਨੂੰ ਸਿੱਖਣ ਨੂੰ। ਆਪਾਂ ਬਹੁਤ ਸਾਰੇ ਕੁਐਸਚਨਸ ਹੁੰਦੇ ਆ ਸਾਡੀ ਲਾਈਫ ਦੇ ਵਿੱਚ, ਅਸੀਂ ਆਪਣੇ ਆਲੇ ਦੁਆਲੇ ਨੂੰ, ਭੈਣਾਂ ਭਰਾਵਾਂ ਦੇ ਵਿੱਚ ਕੰਪੀਟੀਸ਼ਨ ਚੱਲੀ ਜਾਂਦਾ ਸਾਰੀ ਉਮਰ, ਠੀਕ ਹੈ, ਸਰਾਊਂਡਿੰਗਸ 'ਚ ਕੰਪੀਟੀਸ਼ਨ ਚੱਲੀ ਜਾਂਦਾ ਹੈ। ਇੰਨਾ ਅੱਛਾ ਅਸੀਂ ਮਤਲਬ ਸਾਡਾ ਸੁਨੇਹਾ ਹੈ ਜਿਹੜਾ ਸਾਡੇ ਬਜ਼ੁਰਗ ਦੇ ਕੇ ਗਏ ਨੇ, ਸਾਡੇ ਗੁਰੂ ਸਾਹਿਬਾਨ ਦੇ ਕੇ ਗਏ ਨੇ, ਸਾਡੀ ਐਜੂਕੇਸ਼ਨ ਦੇ ਵਿੱਚ, ਸਾਡੇ ਐਜੂਕੇਸ਼ਨ ਸਿਸਟਮ ਦੇ ਵਿੱਚ ਉਹ ਬਹੁਤ ਵਧੀਆ ਤਰੀਕੇ ਨਾਲ ਟਰਾਂਸਫਰ ਹੋਣਾ ਚਾਹੀਦਾ। ਮੈਡੀਟੇਸ਼ਨ, ਯੋਗਾ ਬਹੁਤ ਕੰਪਲਸਰੀ ਹੋਣਾ ਚਾਹੀਦਾ ਸਾਡੇ ਸਕੂਲ ਕਰਿਕੂਲਮ ਦੇ ਵਿੱਚ, ਜਿਹਦੇ ਨਾਲ ਕਿ ਹਰ ਇੱਕ ਬੱਚਾ ਜਿਹੜਾ ਹੈ ਉਹ mentally, physically, emotionally, socially strong ਹੋ ਸਕੇ। ਸਰ,
ਬਹੁਤ ਵਧੀਆ ਸਰ ਨੇ ਗੱਲ ਦੱਸੀ ਹੈ ਕਿ ਹੈਲਥ, ਵੈਲਥ ਤੇ ਪੀਸ ਆਫ ਮਾਈਂਡ, ਇਹ ਤਿੰਨੇ ਚੀਜ਼ਾਂ ਹਰੇਕ ਦੇ ਲਈ ਜ਼ਰੂਰੀ ਨੇ ਤੇ ਮੇਨ ਗੱਲ ਹੈ ਕਿ ਸਕੂਲ ਸਟੱਡੀਜ਼ ਦਾ ਬੱਚੇ ਦੀ ਚਾਈਲਡਹੁੱਡ ਸਟੱਡੀ ਦਾ ਹਿੱਸਾ ਬਣ ਸਕਦੀਆਂ ਨੇ, ਤਾਂ ਸਰਕਾਰਾਂ ਨੂੰ ਇਹਦੇ ਵੱਲ ਜ਼ਰੂਰ ਗੌਰ ਫਰਮਾਉਣਾ ਚਾਹੀਦਾ। ਲਾਸਟ ਦੇ ਵਿੱਚ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਫੈਸਟੀਵਲ ਸੀਜ਼ਨ ਚੱਲ ਰਿਹਾ ਹੈ ਜੀ ਤੇ ਸਾਡੇ ਰੋਸ਼ਨੀ ਦਾ ਤਿਉਹਾਰ ਦੀਵਾਲੀ ਆਉਣ ਜਾ ਰਿਹਾ। ਜ਼ਰੂਰ ਆਦਰਸ਼ ਵੀਰ ਜੀ ਤੋਂ ਬੈਸਟ ਵਿਸ਼ੇਸ ਵੀ ਲਵਾਂਗੇ ਤੇ ਕੀ ਮੈਸੇਜ ਤੁਹਾਨੂੰ ਦੇਣਾ ਚਾਹੁੰਦੇ ਨੇ, ਉਹ ਵੀ ਜ਼ਰੂਰ ਉਹਨਾਂ ਨੂੰ ਕਹਾਂਗੇ। ਸਰ, ਦੀਵਾਲੀ ਦੇ ਉੱਤੇ AV18 ਰਾਹੀਂ ਕੀ ਮੈਸੇਜ ਕਨਵੇ ਕਰਨਾ ਚਾਹੋਗੇ?
ਦੀਵਾਲੀ ਆ ਜਿਹੜਾ ਬੜਾ ਹੀ ਇੱਕ ਇੰਪੋਰਟੈਂਟ ਅਤੇ ਖੂਬਸੂਰਤ ਤਿਉਹਾਰ ਆ ਸਾਡੇ ਇੰਡੀਅਨ ਸਿਸਟਮ ਦੇ ਵਿੱਚ ਅਤੇ ਹਰ ਇੱਕ ਧਰਮ 'ਚ ਇਹਦੀ ਇੰਪੋਰਟੈਂਸ ਆ। ਸੋ ਮੈਂ ਤਾਂ ਇਹੀ ਇੱਕ ਪ੍ਰਾਰਥਨਾ ਵੀ ਕਰਦਾ ਅਤੇ ਸਭ ਨੂੰ ਇਹ ਇੱਕ ਸੁਨੇਹਾ ਵੀ ਦੇਣਾ ਚਾਹੁੰਦਾ ਕਿ ਦੀਵਾਲੀ ਆ ਜਿਹੜੀ ਉਹ ਖੁਸ਼ੀਆਂ ਨਾਲ ਮਨਾਈ ਜਾਵੇ, ਸੇਫਟੀ ਨਾਲ ਮਨਾਈ ਜਾਵੇ, ਕਿਸੇ ਨੂੰ ਕੋਈ ਡਿਸਟਰਬੈਂਸ ਨਾ ਹੋਵੇ, ਓਵਰ ਕਮਰਸ਼ੀਅਲਾਈਜ਼ ਨਾ ਕਰੀਏ ਦੀਵਾਲੀ ਅਸੀਂ, ਠੀਕ ਹੈ। ਦੀਵਾਲੀ ਦਾ ਜਿਹੜਾ ਐਕਚੁਅਲ ਦੇ ਵਿੱਚ ਸੁਨੇਹਾ ਹੈ, ਜੋ ਦੀਵਾਲੀ ਸਾਨੂੰ ਸਿੰਬੋਲਿਕਲੀ ਦੱਸਦੀ ਆ, ਉਹ ਸਾਡੇ ਬੱਚਿਆਂ 'ਚ ਟਰਾਂਸਫਰ ਹੋਣਾ ਚਾਹੀਦਾ। ਕਿਸ ਤਰ੍ਹਾਂ ਅਸੀਂ ਆਪਣੇ ਪੇਰੈਂਟਸ ਨੂੰ, ਆਪਣੇ ਐਲਡਰਸ ਦਾ ਅਸੀਂ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਰਿਗਾਰਡ, ਰਿਸਪੈਕਟ ਕਰਨਾ, ਆਪਣੇ ਭੈਣਾਂ ਭਰਾਵਾਂ ਨਾਲ, ਆਪਣੇ ਆਲੇ ਦੁਆਲੇ ਦੇ ਨਾਲ ਕਿਸ ਤਰ੍ਹਾਂ ਮਿਲ ਕੇ ਰਹਿਣਾ। ਗੁਰੂ ਸਾਹਿਬਾਨ 52 ਕਲੀਆਂ ਵਾਲਾ ਚੋਲਾ ਲੈ ਕੇ ਪਾ ਕੇ 52 ਰਾਜਿਆਂ ਨੂੰ ਛੁਡਾ ਕੇ ਲੈ ਕੇ ਆਏ ਸੀ। ਕੀ ਸੁਨੇਹਾ ਮਿਲਦਾ ਕਿ ਸਭ ਨੂੰ ਆਪਣੇ ਨਾਲ ਲੈ ਕੇ ਚੱਲਣਾ ਚਾਹੀਦਾ। ਜੇ ਤੁਸੀਂ ਅੱਗੇ ਵਧ ਰਹੇ ਹੋ ਤਾਂ ਆਪਣੇ ਸਰਾਊਂਡਿੰਗਸ ਨੂੰ ਵੀ ਆਪਣੇ ਨਾਲ ਲੈ ਕੇ ਚੱਲਣਾ ਚਾਹੀਦਾ। ਭਗਵਾਨ ਰਾਮ ਆ ਜਿਹੜੇ ਉਸ ਦਿਨ ਆਪਣੇ ਪਿਤਾ ਦੇ ਆਦੇਸ਼ ਨੂੰ ਮੰਨਦੇ ਹੋਏ ਬਨਵਾਸ ਕੱਟ ਕੇ ਆਏ, ਠੀਕ ਹੈ। ਸੋ ਇਹ ਸਾਨੂੰ ਸੁਨੇਹਾ ਮਿਲਦਾ ਆਪਣੇ ਭਰਾ ਦੇ ਨਾਲ, ਆਪਣੇ ਫਾਦਰ ਦੇ ਨਾਲ, ਆਪਣੀ ਵਾਈਫ ਦੇ ਨਾਲ, ਆਪਣੇ ਆਲੇ ਦੁਆਲੇ ਦੇ ਨਾਲ ਕਿੱਦਾਂ ਦੇ ਸਾਡੇ ਰਿਲੇਸ਼ਨ ਹੋਣੇ ਚਾਹੀਦੇ ਆ। ਦੀਵਾਲੀ ਤਾਂ ਇਹ ਸਿਖਾਉਂਦੀ ਆ। ਸੋ
thank you ਜੀ, ਬਹੁਤ ਵਧੀਆ ਉਹਨਾਂ ਨੇ ਮੈਸੇਜ ਦਿੱਤਾ ਵਾ ਕਿ ਜੋ ਆਪਣਾ ਸਿੰਬੋਲਿਕ ਹੈ, ਜੋ ਆਪਣੇ ਰਿਚੁਅਲਸ ਨੇ, ਜੋ ਆਪਣੇ ਕਸਟਮਸ ਨੇ, ਆਪਾਂ ਨੂੰ ਉਹਨਾਂ 'ਤੇ ਪਹਿਰਾ ਦੇਣਾ ਚਾਹੀਦਾ ਵਾ, ਦਿਖਾਵੇਬਾਜੀ, ਸ਼ੋਬਾਜੀ 'ਚ ਨਹੀਂ ਪੈਣਾ ਚਾਹੀਦਾ ਹੈਗਾ। ਠੀਕ ਹੈ ਸਰ, ਬਹੁਤ ਵਧੀਆ ਲੱਗਿਆ ਦਰਸ਼ਵੀਰ ਜੀ ਨਾਲ। ਤੇ ਇਹ ਜਿਹੜੀ ਗੱਲ ਹੈ, ਕਿਰਪਾ ਕਰਕੇ ਵੀਡੀਓ ਨੂੰ ਪੂਰਾ ਸੁਣਿਓ ਤੇ ਸੋਚਿਓ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਹੀ ਟਰੈਕ 'ਤੇ ਚਲਾ ਰਹੇ ਹੋ, ਸਾਡੇ ਬੱਚਿਆਂ ਨੂੰ ਸਹੀ ਟਰੈਕ 'ਤੇ ਚਲਾ ਰਹੇ ਹੋ, ਤੇ ਤਾਂ ਕਿ ਆਪਾਂ ਲੋਕ ਆਪਣੇ ਅਮੀਰ ਵਿਰਸੇ ਨੂੰ ਅੱਗੇ ਲੈ ਕੇ ਜਾ ਸਕੀਏ ਤੇ ਆਪਣੇ ਬੱਚਿਆਂ ਦਾ ਫਿਊਚਰ ਹੈ ਜਿਹੜਾ ਉਹ ਬ੍ਰਾਈਟ ਕਰ ਸਕੀਏ। ਸਰ, ਲਾਸਟ ਦੇ ਵਿੱਚ ਇੱਕ ਵਾਰੀ ਤੁਸੀਂ ਵੀ ਦੀਵਾਲੀ ਦੀਆਂ ਜਿਹੜੀਆਂ ਵਿਸ਼ੇਸ ਹੈ ਜ਼ਰੂਰ ਦੇ ਦਿਓ ਸਰ.
ਸੋ ਸਭ ਨੂੰ ਬਹੁਤ ਬਹੁਤ ਬੈਸਟ ਵਿਸ਼ੇਸ ਨੇ ਦੀਵਾਲੀ ਦੀਆਂ, ਅਤੇ ਮੈਂ ਇਹ ਅਰਦਾਸ ਕਰਦਾ ਕਿ ਤੁਹਾਡਾ ਇਹ ਚੈਨਲ ਆ ਜਿਹੜਾ ਇਹ ਸਟੇਟ ਲੈਵਲ 'ਤੇ ਜਾਵੇ, ਨੈਸ਼ਨਲ ਲੈਵਲ 'ਤੇ ਜਾਵੇ, ਇੰਟਰਨੈਸ਼ਨਲ ਲੈਵਲ 'ਤੇ ਜਾਵੇ, ਅੱਛੇ ਸੁਨੇਹੇ ਆ ਜਿਹੜੇ ਉਹ ਦੁਨੀਆ ਜਾਂਦੇ ਰਹਿਣ। ਮੇਰੇ ਵੱਲੋਂ ਆਪ ਸਭ ਨੂੰ ਬਹੁਤ ਬਹੁਤ ਬੈਸਟ ਵਿਸ਼ੇਸ ਨੇ, ਵਧਾਈਆਂ ਨੇ ਜੀ।
Thank you very much sir, thank.